ਸੁੱਖਾ ਮੇਰੇ ਵੀਰੋ, ਪੰਜ ਕਲਿਆਣਾ ਮਸ਼ਹੂਰ ਨੇ, ਪੰਜ ਕਲਿਆਣਾ। ਰਾਜੂ ਭਾਊ ਕੰਗ, ਸੱਚੇ ਪਾਤਸ਼ਾਹ ਮਿਹਰ ਕਰੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਆ ਕੀ ਹੋ ਗਿਆ?
ਆ ਬਿੱਲਾ
ਕੀ ਹੋ ਗਿਆ?
ਜਲਦੀ ਤੋਂ ਜਲਦੀ ਮੱਖੀ ਕਲਾਂ ਵਾਲਾ। ਮਾਪਿਆਂ ਦੇ ਕਹਿੰਦੇ ਤਿੰਨ ਪੁੱਤ ਐ ਬਿਕਰਮਜੀਤ ਸੰਧੂ ਨੇ, ਕਹਿੰਦੇ ਤਿੰਨਾਂ ਨੂੰ ਪੜ੍ਹਾਇਆ ਵੀ ਟਿਕਾ ਕੇ ਐ। ਇੱਕ ਕਹਿੰਦੇ ਵੱਡਾ, ਉਹ ਆਰਮੀ ਦਾ ਵੱਡਾ ਅਫਸਰ ਬਣਾ ਦਿੱਤਾ। ਇੱਕ ਦਾ ਕਹਿੰਦੇ ਭੀਖੀ ਪਿੰਡ ਦੇ ਵਿੱਚ ਬਹੁਤ ਵੱਡਾ ਹਸਪੀਟਲ ਹੈ। ਇਹ ਕਹਿੰਦੇ ਕਬੱਡੀ ਦਾ ਬਾਦਸ਼ਾਹ ਮੇਰੇ ਮਿੱਤਰੋ, ਇਹ ਮਾਝਾ ਐਕਸਪ੍ਰੈਸ ਹੈ ਮੱਖੀ ਕਲਾਂ ਵਾਲਾ। ਉਧਰ ਡੱਗੋ ਵਾਲੇ ਨੂੰ ਫਿਕਰ ਪਿਆ ਫਿਰਦਾ ਵੀ ਜੇ ਇੱਥੇ ਪੈਰ ਤਿਲਕ ਕੇ ਸ਼ਰਨ ਆਏ, ਦੁਨੀਆ ਬਾਹਲਾ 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 ਪਿਆਰ ਕਰਦੀ ਹੈ। ਲਓ ਚੰਬੇ ਵਾਲੇ ਸਰਪੰਚਾਂ ਦਾ ਮੁੰਡਾ ਰੁਪਿੰਦਰਾ।
ਇਹ ਸਰਪੰਚਾਂ ਦਾ ਮੁੰਡਾ ਹੈ, ਜਿਹਨੂੰ ਕਹਿੰਦੇ ਸਰਪੰਚੀ ਮਿਲ ਜੇ ਤੇ ਉਹ ਮੇਰੇ ਵੀਰੋ ਸਰਪੰਚਾਂ ਦੇ ਵੱਜਣ ਲੱਗ ਜਾਂਦੇ ਐ। ਜਿਨ੍ਹਾਂ ਨੂੰ ਨੰਬਰਦਾਰੀ ਮਿਲ ਜੇ, ਉਹਨਾਂ ਨੂੰ ਮੇਰੇ ਵੀਰੋ ਸਾਰੇ ਨੰਬਰਦਾਰਾਂ ਦੇ ਕਹਿ ਕੇ ਬੁਲਾਉਂਦੇ ਐ। ਆਓ ਸਾਹਮਣੇ ਮੇਰੇ ਵੀਰੋ ਕਬੱਡੀ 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 ਕਰਦਾ ਹੋਇਆ ਹੈ ਰਾਜੂ ਭਾਊ ਕੰਗ। ਸੱਚੇ ਪਾਤਸ਼ਾਹ ਮਿਹਰ ਕਰੀ। ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਜੀ।
ਉਹ ਖੋਲ ਦਿਓ। ਠੀਕ ਆ, ਠੀਕ ਹੈ ਨਾ? ਸੱਚੇ ਪਾਤਸ਼ਾਹ ਦੀ ਮਿਹਰ ਆ, ਠੀਕ ਹੈ, ਬਿਲਕੁਲ ਠੀਕ ਹੈ ਮੁੰਡਾ। ਗੁਰੂ ਮਹਾਰਾਜ ਦੀ ਮਿਹਰ ਹੈ, ਮਿਹਰ ਹੈ ਸੱਚੇ ਪਾਤਸ਼ਾਹ ਦੀ। ਮੂਵ ਸਪਰੇ ਹੈਗੀ ਹੈ? ਬਰਫ਼ ਕੋਈ ਹੈਗੀ ਆ ਤੇ ਇੱਥੇ ਵੀਰ ਤੋਂ ਲਿਆ ਦਿਓ ਬਰਫ਼, ਬਰਫ਼ ਦੀ ਲੋੜ ਹੈ। ਸੋ ਠੀਕ ਹੈ ਮੁੰਡਾ, ਕੋਈ ਗੱਲ ਨਹੀਂ, ਸੱਚੇ ਪਾਤਸ਼ਾਹ ਦੀ ਮਿਹਰ ਹੈ ਬਹੁਤ ਵੱਡੀ। ਜਿਵੇਂ ਸਿਆਣੇ ਕਹਿੰਦੇ ਔਲੀ ਟਲ ਗਈ ਕੋਈ ਨਹੀਂ ਤੇ ਮੇਰੇ ਵੀਰੋ ਜਿਸ ਤਰ੍ਹਾਂ ਦਾ ਇਹ ਬਣਿਆ ਹੋਇਆ ਸੀਗਾ ਨਾ, ਦੋਨਾਂ ਦਾ ਸਟਰਗਲ ਚੱਲ ਰਿਹਾ ਸੀ। ਸੋ ਵਾਹਿਗੁਰੂ ਦੀ ਮਿਹਰ ਹੈ, ਮੁੰਡਾ ਠੀਕ ਹੈ, ਰੇਸ਼ਮ ਠੀਕ ਹੈ।
ਰੀਪਲੇ ਵਾਲਾ ਨੰਬਰ ਰੇਡਰ ਨੂੰ ਦਿੱਤਾ ਗਿਆ ਹੈ। ਰੀਪਲੇ ਵਾਲਾ ਨੰਬਰ ਰੇਡਰ ਨੂੰ ਦਿੱਤਾ ਗਿਆ ਹੈ। ਨੰਬਰਾਂ ਵਾਲਾ ਭਾਈ ਨੋਟ ਕਰ ਲਵੇ, ਰੀਪਲੇ ਵਾਲਾ ਨੰਬਰ ਜਿਹੜਾ ਰੇਡਰ ਨੂੰ ਦਿੱਤਾ ਗਿਆ ਹੈ। ਅਗਲੇ ਮੈਚਾਂ ਦੀਆਂ ਟੀਮਾਂ ਆਓ ਆ ਗਿਆ ਕਹਿੰਦੇ ਚਮਕੌਰ ਬਹਾਦਰਪੁਰੀਆ। ਲੈ ਵੀ ਚਮਕੌਰ ਜੀ ਆਇਆਂ ਨੂੰ ਕਹਿੰਦੇ ਆ, ਪਹਿਲਾਂ ਸੋਢੀ ਗੱਲਾਂ ਕਰਦਾ ਹਟਿਆ ਹੈ।
ਕਿ ਖੁਸ਼ੀ ਦੁੱਗਾ ਵਾਲਾ, ਦਿਲੋਂ ਦੁਆਵਾਂ ਨੇ। ਸੋਢੀ ਕਹਿੰਦਾ ਵੀ ਐਕਸੀਡੈਂਟ ਹੋ ਗਿਆ, ਭਾਣੇ ਵਾਪਰ ਗਏ, ਜੀਵਨ ਸਾਥਣ ਨੂੰ ਫਿਕਰਾਂ ਦੇ ਵਿੱਚ ਦੁਨੀਆ ਤੋਂ ਚਲੀ ਗਈ, ਪਰ ਮੇਰੇ ਨਾਲ ਜਿੱਥੇ ਖੁਸ਼ੀ ਖੜ ਗਿਆ ਉੱਥੇ ਕਹਿੰਦਾ ਕੋਈ ਵੀ ਨਹੀਂ ਖੜ ਸਕਦਾ। ਲੈ ਵੀ ਖੁਸ਼ੀ, ਪਿੱਠ ਪਿੱਛੇ ਵਫਾ ਜੋ ਕਮਾਉਣ ਮਿੱਤਰੋ, ਉਹ ਸੱਜਣਾ ਨੂੰ ਰੱਖੀਦਾ ਥਾਂ ਰੱਬ ਦੇ। ਸੋਢੀ ਨੇ ਕਹਿੰਦੇ ਖੁਸ਼ੀ ਦੇ ਮੂੰਹ ਤੇ ਗੱਲ ਨਹੀਂ ਆਖੀ, ਉਹਨੇ ਖੁਸ਼ੀ ਦੀ ਪਿੱਠ ਪਿੱਛੇ ਸਾਡੇ ਕੋਲੇ ਖੁਸ਼ੀ ਦੀ ਸਿਫਤ ਕੀਤੀ ਹੈ ਵੀ ਮੇਰੀ ਜ਼ਿੰਦਗੀ ਦੇ ਵਿੱਚ ਨਹੀਂ ਤੇ ਮੈਂ ਟੁੱਟ ਚੁੱਕਾ ਸੀਗਾ, ਪਰ ਜਿੱਥੇ ਲਈ ਮੇਰੇ ਨਾਲ ਖੁਸ਼ੀ ਖੜ ਗਿਆ, ਮੈਂ ਖੁਸ਼ੀ ਦਾ ਸਾਰੀ ਉਮਰ ਦੇਣ ਨਹੀਂ ਦੇ ਸਕਦਾ। ਇਹ ਸਾਡੀਆਂ ਦੁਆਵਾਂ ਨੇ। ਦੁੱਗਾ ਪਿੰਡ ਦਾ ਨਾਂ ਲੋਕਾਂ ਨੇ ਐਵੇਂ ਨਹੀਂ ਆਪਣੀ ਛਾਤੀ ਤੇ ਲਿਖਾਇਆ, ਆਪਣੀਆਂ ਬਾਹਾਂ ਤੇ ਲਿਖਾਇਆ। ਦਿਲੋਂ ਦੁਆਵਾਂ ਨੇ। ਇਹ ਕੋਈ ਕੋਈ ਹੁੰਦਾ ਭਾਗਾਂ ਵਾਲਾ ਜਿਹਨੂੰ ਦੁਨੀਆ ਪਿਆਰ ਕਰਦੀ ਹੈ। ਮੈਂ ਬੇਨਤੀ ਕਰਦਾ ਅਗਲੇ ਮੈਚ ਦੀਆਂ ਟੀਮਾਂ ਪੁੱਜਣ ਜਲਦੀ। ਰੁਪਿੰਦਰ ਵੀਰੇ ਦਿਓ ਸੁਨੇਹਾ।
ਅਗਲੇ ਮੈਚ ਦੀਆਂ ਦੋਨੋਂ ਟੀਮਾਂ ਬੈਠੀਆਂ ਨੇ, ਸੁਖਰਾਜ ਰੋਡੇ ਤੇ ਮੋਨੂ ਵੀ ਸਾਡਾ ਵੀਰ ਤਿਆਰ ਰਹਿਣਗੇ ਲੜਤੋਂ ਵਾਲਾ। ਸਾਰੇ ਭਰਾ ਆਪਾਂ ਰਲ ਮਿਲ ਕੇ ਸਾਂਝ ਇਸ ਖੇਡ ਕਬੱਡੀ ਦੀ ਪਾਵਾਂਗੇ। ਜੀਤਾ ਤਲਵੰਡੀ ਚੌਧਰੀਆਂ ਵਾਲਾ ਤੇ ਬਲਕਰਨ ਕਲਿਆਣ ਸੁੱਖਾ ਮੇਰੇ ਵੀਰੋ, ਪੰਜ ਕਲਿਆਣਾ ਮਸ਼ਹੂਰ ਨੇ, ਪੰਜ ਕਲਿਆਣਾ ਮਸ਼ਹੂਰ ਨੇ। ਸੱਚੇ ਪਾਤਸ਼ਾਹ ਮਿਹਰ ਰੱਖਣ। ਠੀਕ ਹੈ, ਗੁਰੂ ਮਹਾਰਾਜ ਦੀ ਮਿਹਰ ਹੈ, ਕਿਉਂਕਿ ਗਰਾਊਂਡ ਥੋੜਾ ਜਿਹਾ ਹਾਰਡ ਹੋ ਗਿਆ ਹੈ, ਇਸ ਕਰਕੇ ਮੇਰੇ ਵੀਰੋ ਜਿਵੇਂ ਕਹਿੰਦੇ ਨੇ ਵੀ ਪੈਰ ਤਿਲਕ ਜਾਂਦਾ ਹੈ। ਸੋ ਕੋਈ ਗੱਲ ਨਹੀਂ, ਆਪਾਂ ਸਾਰੇ ਸੇਫ ਖੇਡਣਾ ਸਾਰੇ ਪਲੇਅਰਾਂ ਨੇ, ਇਹ ਬੇਨਤੀ ਹੈ, ਸਤਿਕਾਰ ਹੈ। ਹਰਮਨ ਮੰਡ ਵੱਲੋਂ ਕਹਿੰਦੇ ਰਾਜੂ ਭਾਊ ਕਾਂਗੇ ਦੇ ਤਿੰਨ ਜੱਫੇ 5100 ਦੇ ਹੋਣਗੇ, 5100 ਦੇ ਰਾਜੂ ਭਾਊ ਦੇ ਤਿੰਨ ਜੱਫੇ ਹੋਣਗੇ ਹਰਮਨ ਮੰਡ ਵੱਲੋਂ। ਮੱਖਣ ਮੱਖੀ ਦੀ ਕਬੱਡੀ 2100 ਦੀ ਹੈ। ਨੰਬਰ ਲਾ ਕੇ ਆਪਣੀ ਟੀਮ ਦੇ ਲਈ ਵਾਪਸ ਗਿਆ, ਨਿਸ਼ਾਨ ਆ ਗਿਆ ਅਮਰੀਕ।
ਆਓ ਨਿਸ਼ਾਨ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਲਖਵਿੰਦਰ ਆਸਟ੍ਰੇਲੀਆ ਜੀ ਨੂੰ ਬੇਨਤੀ ਵੀ 2100 ਰੁਪਇਆ ਆਓ ਕਹਿੰਦੇ ਮੱਖਣ ਸੰਧੂ ਤੱਕ ਆਪਾਂ ਪੁੱਜਦਾ ਕਰ ਦਾਂਗੇ। ਹਰਮਨ ਕੈਨੇਡਾ ਤੋਂ ਕਹਿੰਦਾ ਵੀ ਰਾਜੂ ਭਾਊ ਦੇ ਤਿੰਨ ਜੱਫੇ ਜਿਹੜੇ ਉਹ 5000 ਦੇ ਹੋਣਗੇ। ਰਾਜੂ ਭਾਊ ਦੇ ਤਿੰਨ ਜੱਫੇ ਹਰਮਨ ਕਹਿੰਦਾ ਵੀ 5000 ਦੇ ਹੋਣਗੇ। ਇੱਕ ਹਰਮਨ ਕਹਿੰਦੇ ਕੈਨੇਡਾ ਤੋਂ ਹੈ, ਇੱਕ ਹਰਮਨ ਕੱਤੋਂ ਹੈ। ਅੱਜ ਕਹਿੰਦੇ ਸੱਪ ਰੰਗਾ ਪਾਇਆ ਭੱਟੂ ਦੇ। ਆਓ ਦਿਲੋਂ ਧੰਨਵਾਦ ਆ ਵੀਰ ਸਾਡੇ ਦਾ। ਕਿਤੇ ਕਹਿੰਦੇ ਗੱਲ ਚੱਲਦੀ ਹੈ ਲੱਕੀ ਹੋਣੀ ਵੀਰ, ਆਓ ਦਿਲੋਂ ਦੁਆਵਾਂ ਨੇ। ਆਹ ਨੌਜਵਾਨ ਕਹਿੰਦੇ ਬਿਕਰਮਜੀਤ ਸਿੰਘ, ਇਹ ਸੰਧੂ ਦਾ ਪੁੱਤ ਹੈ ਮੇਰੇ ਮਿੱਤਰੋ। ਆਓ ਕਬੱਡੀ ਬਲਕਰਨੇ ਦੀ ਤੇ ਬੋਲ ਸਿੱਧੂਆਂ ਦੇ ਮੁੰਡੇ ਦੇ।
ਬਲਕਰਨ ਇਸ ਵੇਲੇ ਕਬੱਡੀ ਪਾ ਰਿਹਾ, ਕਪਤਾਨ ਦਾ ਵੀਰ ਹੈ, ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਅਜਮੇਰ ਜਲਾਲ ਦੀ ਮਾਸੀ ਦਾ ਪੁੱਤਰ ਹੈ। ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ ਪਾ ਰਿਹਾ ਹੈ। ਸਾਹਮਣੇ ਚਾਰ ਨੇ, ਹਲਕਾ ਜਿਹਾ ਲੱਗਿਆ ਟੱਚ ਡੱਗੋ ਰਮਾਣੇ ਵਾਲੇ ਨੂੰ ਤੇ ਪੁਆਇੰਟ ਜਿਹੜਾ ਰੇਡਰ ਦਾ ਹੈ। ਮੈਚ ਸਮਾਪਤ ਹੈ। ਹੈਲੋ, ਮੈਚ ਦੇ ਵਿੱਚੋਂ ਜੇਤੂ ਟੀਮ ਰਹੀ।